ਸਾਥੀਓ, ਸਵਾਗਤ ਆ ਤੁਹਾਡਾ ਸਾਡੇ ਚੈਨਲ REBEL Podcast 'ਤੇ। ਅਤੇ ਅੱਜ ਅਸੀਂ ਬਹੁਤ ਇੱਕ ਮਹੱਤਵਪੂਰਨ ਸਿਆਸੀ ਵਿਸ਼ੇ 'ਤੇ ਗੱਲਬਾਤ ਕਰਨੀ ਆ। ਉਹ ਵਿਸ਼ਾ ਹੈਗਾ ਏ ਯੂ ਏ ਪੀ ਏ, ਜਿਹੜਾ ਯੂ ਏ ਪੀ ਏ ਇੱਕ ਕਾਨੂੰਨ ਹੈਗਾ ਏ, ਅਨਲਾਫੁਲ ਐਕਟੀਵਿਟੀਜ਼ ਪ੍ਰੀਵੈਂਸ਼ਨ ਐਕਟ, ਜਿਹੜਾ ਹੈਗਾ ਉੱਨੀ ਸੌ ਸਤਾਹਠ 'ਚ ਬਣਿਆ ਸੀਗਾ। ਅਤੇ ਉਹਦੇ ਸੰਬੰਧ ਦੇ ਵਿੱਚ ਹੀ ਹੁਣ ਪਿਛਲੇ ਦਿਨਾਂ ਦੇ ਵਿੱਚ ਯੂਆਪਾ ਦੇ ਅਧੀਨ ਪ੍ਰਸਿੱਧ ਜਿਹੜੀ ਆ ਐਕਟਿਵਿਸਟ ਹੈਗੀ ਆ, ਸੋਸ਼ਲ ਐਕਟਿਵਿਸਟ ਅਤੇ ਲੇਖਕਾ ਅਰੁੰਧਤੀ ਰਾਏ 'ਤੇ ਕਾਰਵਾਈ ਕੀਤੀ ਜਾ ਰਹੀ ਆ। ਅਤੇ ਇਹ ਕਾਰਵਾਈ ਇਸ ਸਮੇਂ ਸਾਡਾ ਮੱਥਾ ਠਣਕਦਾ ਏ ਵੀ ਇਹ ਕਾਰਵਾਈ ਉਸ ਸਮੇਂ ਕੀਤੀ ਜਾ ਰਹੀ ਆ ਜਦੋਂ ਕਿ ਇਲੈਕਸ਼ਨਾਂ ਦੇ ਵਿੱਚ ਮੋਦੀ ਅਤੇ ਮੋਦੀ ਦਾ ਜਿਹੜਾ ਪੂਰਾ ਫਰੰਟ ਸੀਗਾ ਉਹ ਇੱਕ ਨੈਤਿਕ ਹਾਰ ਦੇ ਵਿੱਚੋਂ ਲੰਘ ਰਿਹਾ ਹੈ। ਜਿਸ ਤਰ੍ਹਾਂ ਦਾ ਪੂਰੇ ਦੇਸ਼ ਦੇ ਵਿੱਚ ਭਾਵੇਂ ਕਿ ਉਹ ਸਰਕਾਰ ਬਣਾਉਣ 'ਚ ਕਾਮਯਾਬ ਹੋ ਗਏ ਆ, ਪਰ ਜਿਸ ਤਰ੍ਹਾਂ ਨੇ ਉਹਨਾਂ ਨੇ ਵਾਅਦੇ ਕੀਤੇ ਸੀ, ਜਿਸ ਤਰ੍ਹਾਂ ਦਾ ਉਹਨਾਂ ਨੇ ਨਫ਼ਰਤ ਦਾ ਜ਼ਹਿਰ ਫੈਲਾਉਣ ਦੀ ਕੋਸ਼ਿਸ਼ ਕੀਤੀ ਸੀ, ਉਹਦੇ ਵਿਰੋਧ ਦੇ ਵਿੱਚ ਜਿਸ ਤਰ੍ਹਾਂ ਲੋਕਾਂ ਨੇ ਆਪਦਾ ਵਿਰੋਧ ਜਤਾਇਆ, ਇਲੈਕਸ਼ਨਾਂ ਦੇ ਥਰੂ ਜਤਾਇਆ ਜਾਂ ਇਲੈਕਸ਼ਨਾਂ ਤੋਂ ਇਲਾਵਾ ਵੱਖ-ਵੱਖ ਪਲੇਟਫਾਰਮ ਤੋਂ ਜਿਹੜੀਆਂ ਲੜਨ ਵਾਲੀਆਂ ਧਿਰਾਂ ਸੀ, ਜਿਵੇਂ ਕਿਸਾਨ ਜਥੇਬੰਦੀਆਂ ਸੀ ਜਾਂ ਹੋਰ ਵੀ ਜਿਹੜੀਆਂ ਜਮਹੂਰੀ ਜਥੇਬੰਦੀਆਂ ਸੀ ਦੇਸ਼ ਦੇ ਵਿੱਚ, ਸੰਘਰਸ਼ੀ ਲੋਕ ਸੀ, ਉਹਨਾਂ ਨੇ ਜਿਵੇਂ ਉਸ ਦਾ ਮੂੰਹ ਤੋੜ ਜਵਾਬ ਦਿੱਤਾ, ਉਹਦੇ ਤੋਂ ਬੁਖਲਾਇਆ ਹੋਇਆ ਜਿਹੜਾ ਇਹ ਇੱਕ ਫਾਸ਼ੀਵਾਦੀ ਹਕੂਮਤ ਆ, ਉਹਨੇ ਹੁਣ ਇਹ 'ਤੇ ਪਰਦਾ ਪਾਉਣ ਦੇ ਲਈ, ਨੈਤਿਕ ਹਾਰ ਦੇ ਉੱਤੇ ਪਰਦਾ ਪਾਉਣ ਦੇ ਲਈ ਇੱਕ ਨਵੀਂ ਇੱਕ ਸਿਆਸੀ ਚਾਲ ਹੀ ਅਸੀਂ ਇਹਨੂੰ ਕਹਿ ਸਕਦੇ ਹਾਂ। ਤਾਂ ਇਹ ਸਿਆਸੀ ਚਾਲ ਦੇ ਵਿੱਚ ਯੂਆਪਾ ਅਰੁੰਧਤੀ ਰਾਏ 'ਤੇ ਲਾਇਆ ਜਾ ਰਿਹਾ ਹੈ। ਅਤੇ ਸਭ ਤੋਂ ਪਹਿਲਾਂ ਅਸੀਂ ਥੋੜ੍ਹਾ ਜਿਹਾ ਇਹ ਸਮਝ ਲੈਂਦੇ ਵੀ ਇਹ ਕਾਨੂੰਨ ਹੈ ਕੀ ਆ। ਤਾਂ ਇਹ ਕਾਨੂੰਨ ਉਸੇ ਤਰ੍ਹਾਂ ਦਾ ਹੀ ਕਾਨੂੰਨ ਆ ਜਿਵੇਂ ਅੰਗਰੇਜ਼ਾਂ ਦੇ ਖਿਲਾਫ ਜਦੋਂ ਸਾਡਾ ਦੇਸ਼ ਗੁਲਾਮ ਸੀਗਾ ਬਸਤੀਵਾਦੀ ਦੌਰ ਦੇ ਵਿੱਚ, ਤਾਂ ਉਦੋਂ ਵੀ ਬਹੁਤ ਸਾਰੇ ਕਾਨੂੰਨ ਲਗਾਏ ਜਾਂਦੇ ਸੀਗੇ। ਜਦੋਂ ਸਾਡੇ ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ ਜਿਹੜੇ ਕ੍ਰਾਂਤੀਕਾਰੀ ਸੀਗੇ, ਉਹ ਵੱਖ-ਵੱਖ ਗਤੀਵਿਧੀਆਂ ਜਿਹੜੀਆਂ ਉਹਨਾਂ ਨੂੰ ਕੰਟਰੋਲ ਕਰਨ ਦੇ ਲਈ ਬਹੁਤ ਸਾਰੇ ਕਾਨੂੰਨ ਸੀ, ਜਿਹਦੇ ਵਿੱਚ ਕੋਈ ਦਲੀਲ ਨਹੀਂ, ਕੋਈ ਵਕੀਲ ਨਹੀਂ, ਕੋਈ ਅਪੀਲ ਨਹੀਂ। ਤਾਂ ਉਸੇ ਤਰ੍ਹਾਂ ਦਾ ਹੀ ਇਹ ਕਾਨੂੰਨ ਆ। ਤਾਂ ਸਭ ਤੋਂ ਪਹਿਲਾਂ ਇਹ ਕਾਨੂੰਨ ਉੱਨੀ ਸੌ ਸਤਾਹਠ ਦੇ ਵਿੱਚ ਆਉਂਦਾ ਏ। ਉੱਨੀ ਸੌ ਸਤਾਹਠ ਦੇ ਵਿੱਚ ਇਹ ਜਿਹੜਾ ਕਾਨੂੰਨ ਆਉਂਦਾ ਏ, ਉਸ ਸਮੇਂ ਕੀ ਹੈਗਾ ਵੀ ਦੇਸ਼ ਦੀ ਰਾਸ਼ਟਰੀ ਏਕਤਾ, ਅਖੰਡਤਾ ਅਤੇ ਸੁਰੱਖਿਆ ਦੇ ਨਾਮ ਦੇ ਉੱਤੇ, ਕਿਉਂਕਿ ਉਸ ਸਮੇਂ ਭਾਰਤ ਦੇ ਵਿੱਚ ਬਹੁਤ ਸਾਰੀਆਂ ਵੱਖ-ਵੱਖ ਰਾਜਾਂ ਦੇ ਵਿੱਚ ਜਾਂ ਵੱਖ-ਵੱਖ ਖਿੱਤਿਆਂ ਦੇ ਵਿੱਚ ਆਪਦੀਆਂ ਵੱਖ-ਵੱਖ ਕੌਮਾਂ ਜਿਹੜੀਆਂ ਹੈਗੀਆਂ ਆਪਦੇ ਆਪਦੇ ਖਿੱਤਿਆਂ ਦੇ ਲਈ ਸੰਘਰਸ਼ ਕਰ ਰਹੀਆਂ ਸਨ, ਆਪਦੀ ਆਪਦੀ ਵੱਖਰੀ ਖੁਦਮੁਖਤਿਆਰੀ ਲਈ ਸੰਘਰਸ਼ ਕਰ ਰਹੀਆਂ ਸਨ। ਤਾਂ ਉਹਦੇ ਵਿੱਚੋਂ ਹੀ ਜਿਵੇਂ ਡੀ ਐਮ ਕੇ ਸੀ, ਉਹ ਦਰਾਵੜੀਅਨ ਰਾਜ ਦੇ ਲਈ ਸੰਘਰਸ਼ ਕਰ ਰਹੀ ਸੀ, ਉਹਨਾਂ ਦਾ ਮੁੱਖ ਏਜੰਡਾ ਸੀ, ਉਹਨਾਂ ਨੇ ਪਿਛਲੇ ਕੁਛ ਸਮੇਂ ਤੋਂ ਹੀ ਉਹ ਏਜੰਡਾ ਛੱਡਿਆ ਹੈ। ਇਵੇਂ ਨਾਗਾਲੈਂਡ ਅਤੇ ਮਿਜ਼ੋਰਮ ਦੇ ਲੋਕ ਸੀਗੇ। ਤਾਂ ਕਹਿਣ ਦਾ ਭਾਵ ਇਹ ਹੈਗਾ ਕਿ ਭਾਰਤ ਕਿਉਂਕਿ ਵੱਖ-ਵੱਖ ਕੌਮਾਂ ਦਾ ਇੱਕ ਸਮੂਹ ਹੈਗਾ ਏ, ਅਤੇ ਉਹ ਕੌਮਾਂ ਦੇ ਸਮੂਹ ਦੇ ਵਿੱਚ ਜਦੋਂ ਉਹਨਾਂ ਕੌਮਾਂ ਦੇ ਜਿਹੜੇ ਹਿੱਤ ਆ ਉਹ ਇੱਕ ਕੇਂਦਰੀ ਕਠੋਰ ਜਿਹੜਾ ਕੇਂਦਰੀਕ੍ਰਿਤ ਢਾਂਚੇ ਦੇ ਵਿੱਚ, ਕਠੋਰ ਇੱਕ ਸੈਂਟਰਲਾਈਜ਼ਡ ਢਾਂਚੇ ਦੇ ਵਿੱਚ ਉਹਨਾਂ ਨੂੰ ਦਬਾਇਆ ਜਾਂਦਾ ਸੀ, ਤਾਂ ਉਹਦੇ ਵਿਰੋਧ ਦੇ ਵਿੱਚ ਵੱਖੋ ਵੱਖਰੀਆਂ ਕੌਮਾਂ ਆਪਦੇ ਹਿੱਤਾਂ ਨੂੰ, ਆਪਦੇ ਆਪਦੇ ਖਿੱਤੇ ਦੀਆਂ ਸੱਭਿਆਚਾਰਕ ਪਛਾਣ ਦੀ ਬਹਾਲੀ ਦੇ ਲਈ ਅਤੇ ਆਪਦੇ ਖਿੱਤੇ ਦੀ ਨਵਾ ਨਿਆਰੀ ਪਛਾਣ ਨੂੰ ਬਚਾਉਣ ਦੇ ਲਈ ਅਤੇ ਆਪਦੇ ਆਪਦੀ ਅਟੋਨਮੀ ਨੂੰ ਪ੍ਰਾਪਤ ਕਰਨ ਲਈ ਜਿਹੜੇ ਸੰਘਰਸ਼ ਕਰ ਰਹੀਆਂ ਸਨ, ਤਾਂ ਉਹਨਾਂ 'ਤੇ ਬੰਦਿਸ਼ ਲਾਉਣ ਦੇ ਲਈ ਇੰਦਰਾ ਗਾਂਧੀ ਦੇ ਸਮੇਂ ਦੇ ਵਿੱਚ ਇਹ ਜਿਹੜਾ ਕਾਨੂੰਨ ਲੈ ਕੇ ਆਂਦਾ ਗਿਆ। ਤਾਂ ਇਹ ਵੀ ਬੜੀ ਇੱਕ ਮਤਲਬ ਕਹਿ ਲਓ ਵੀ ਵਿਰੋਧਾਭਾਸੀ ਗੱਲ ਆ ਕਿ ਉਸ ਸਮੇਂ ਜਿਹੜਾ ਜਨਸੰਘ ਸੀਗਾ, ਜਨਸੰਘ ਨੇ ਇਹਦੇ ਵਿਰੋਧ ਦੇ ਵਿੱਚ ਬੜੀ ਆਵਾਜ਼ ਉਠਾਈ ਸੀਗੀ ਤਰਵੰਜਾ ਚੁਰੰਜਾ ਸਾਲ ਪਹਿਲਾਂ ਜਨਸੰਘ ਨੇ। ਅਤੇ ਉਸ ਟਾਈਮ 'ਤੇ ਅਟਲ ਬਿਹਾਰੀ ਵਾਜਪਾਈ ਅਤੇ ਹੋਰ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਇਹਨਾਂ ਦੇ ਕੱਦਾਵਰ ਨੇਤਾ ਸੀਗੇ, ਉਹਨਾਂ ਨੇ ਕਿਹਾ ਸੀ ਵੀ ਇਹ ਜਿਹੜੀ ਪ੍ਰਤੀਰੋਧ ਦੀ ਆਵਾਜ਼ ਹੈਗੀ ਆ, ਜਿਹੜੀ ਮਤਲਬ ਕਿ ਡਾਈਜ਼ੈਂਟ ਹੈਗਾ, ਜਿਹੜਾ ਮਤਲਬ ਕਹਿ ਲਓ ਵੀ ਹਕੂਮਤ ਨੂੰ ਜਿਹੜੀ ਹਕੂਮਤ ਨੂੰ ਆਲੋਚਨਾ ਕਰਨ ਦਾ ਜਿਹੜਾ ਅਧਿਕਾਰ ਹੈਗਾ ਸਾਡੇ ਕੋਲ, ਉਹਨੂੰ ਇੱਕ ਦਬਾਉਣ ਦੇ ਲਈ ਇਹ ਕਾਲਾ ਕਾਨੂੰਨ ਲਿਆਂਦਾ ਗਿਆ ਹੈ। ਤਾਂ ਉਸ ਤੋਂ ਬਾਅਦ ਇਹਦੇ ਵਿੱਚ ਕੁਛ ਸੋਧਾਂ ਕੀਤੀਆਂ ਗਈਆਂ। ਦੋ ਹਜ਼ਾਰ ਇੱਕ ਦੇ ਵਿੱਚ ਇਹਦੇ ਵਿੱਚ ਸੋਧ ਕੀਤੀ ਗਈ, ਉਹ ਤੋਂ ਬਾਅਦ ਦੋ ਹਜ਼ਾਰ ਚਾਰ ਦੇ ਵਿੱਚ ਸੋਧ ਕੀਤੀ ਗਈ। ਅਤੇ ਉਦੋਂ ਬਾਅਦ ਕਿਉਂਕਿ ਇਹਦੇ ਨਾਲ ਹੀ ਇੱਕ ਦੋ ਹੋਰ ਕਾਨੂੰਨ ਸੀ, ਪੋਟਾ ਸੀਗਾ ਇੱਕ ਕਾਨੂੰਨ, ਅਤੇ ਪੋਟਾ ਨੂੰ ਪੋਟਾ ਨੂੰ ਵੀ ਖਤਮ ਕਰਕੇ ਅਤੇ ਦੋ ਹਜ਼ਾਰ ਚਾਰ ਦੇ ਵਿੱਚ ਜਿਹੜਾ ਹੈਗਾ ਯੂ ਯਾਪਾ ਜਿਹੜਾ ਹੈਗਾ ਯੂ ਏ ਪੀ, ਇਹਨੂੰ ਮਜ ਬਹੁਤ ਮਜ਼ਬੂਤ ਕੀਤਾ ਗਿਆ। ਅਤੇ ਮਜ਼ਬੂਤ ਕਰਨ ਤੋਂ ਬਾਅਦ ਇਹਦੇ ਵਿੱਚ ਮਤਲਬ ਕਹਿ ਲਓ ਵੀ ਇਸ ਤਰ੍ਹਾਂ ਦੀਆਂ ਇਹਦੇ ਵਿੱਚ ਇੱਕ ਬਹੁਤ ਸਾਰੀ ਵੇਗਨੈਸ ਰੱਖੀ ਗਈ, ਬਹੁਤ ਸਾਰੀ ਇਹ 'ਚ ਖੁੱਲ੍ਹ ਰੱਖੀ ਗਈ। ਅਤੇ ਉਹਦੇ 'ਚ ਕੀ ਹੈਗਾ ਵੀ ਕਿਸੇ ਵੀ ਵਿਅਕਤੀ ਜਾਂ ਸੰਗਠਨ ਨੂੰ ਇਹ ਪਾਵਰ ਦਿੱਤੀ ਗਈ, ਹਕੂਮਤ ਕੋਲ ਇਹ ਪਾਵਰ ਦਿੱਤੀ ਗਈ ਵੀ ਕਿਸੇ ਵਿਅਕਤੀ ਜਾਂ ਸੰਗਠਨ ਨੂੰ ਬਿਨਾਂ ਕਿਸੇ ਸਬੂਤਾਂ ਦੇ ਅੱਤਵਾਦੀ ਘੋਸ਼ਿਤ ਕੀਤਾ ਜਾ ਸਕਦਾ ਅਤੇ ਉਹਦੇ 'ਤੇ ਕੇਸ ਚਲਾਇਆ ਜਾ ਸਕਦਾ। ਤਾਂ ਇਸ 'ਤੇ ਬਹੁਤ ਸਾਰੇ ਸੰਗਠਨਾਂ ਅਤੇ ਬਹੁਤ ਸਾਰੇ ਜਿਹੜੇ ਨਿੱਜੀ ਇਕੱਲੇ ਵਿਅਕਤੀਆਂ ਨੂੰ ਮਤਲਬ ਕਹਿ ਲਓ ਵੀ ਇਹਦੇ ਇਹਦੇ ਅੰਦਰ ਲਿਆ ਕੇ ਇਹਨਾਂ ਨੂੰ ਅੱਤਵਾਦੀ ਘੋਸ਼ਿਤ ਕੀਤਾ ਗਿਆ, ਟੈਰਰਿਸਟ ਘੋਸ਼ਿਤ ਕੀਤਾ ਜਾਂ ਉਹਨਾਂ ਦੀਆਂ ਗਤੀਵਿਧੀਆਂ ਨੂੰ ਟੈਰਰਿਸਟ ਟੈਰਰਿਸਟ ਗਤੀਵਿਧੀਆਂ ਘੋਸ਼ਿਤ ਕੀਤਾ ਗਿਆ। ਉਹਦੇ ਵਿੱਚ ਬਹੁਤ ਸਾਰੇ ਅੱਤਵਾਦੀ ਜਿਵੇਂ ਸੰਗਠਨ ਜਿਹੜੇ ਘੋਸ਼ਿਤ ਕੀਤੇ ਹੋਏ ਆ, ਤਾਂ ਉਹਦੇ ਵਿੱਚ ਜਿਵੇਂ ਸੀ ਪੀ ਆਈ ਮਾਓਇਸਟ ਹੈਗੀ ਆ ਪਾਰਟੀ, I S I ਆ, ਖਾਲਿਸਤਾਨ ਲਿਬਰੇਸ਼ਨ ਫੋਰਸ ਆ, ਗਾਰੋ ਨੈਸ਼ਨਲ ਲਿਬਰੇਸ਼ਨ ਆਰਮੀ ਆ ਅਤੇ ਇੰਡੀਅਨ ਮੁਜਾਹਿਦੀਨ। ਪਰ ਦੋ ਹਜ਼ਾਰ ਅੱਠ ਤੋਂ ਬਾਅਦ ਇਹਨੂੰ ਹੋਰ ਸਟਰੋਂਗ ਕੀਤਾ ਗਿਆ ਅਤੇ ਇਹਦੇ ਰਾਹੀਂ ਕੀ ਹੋਏਗਾ ਵੀ ਬਿਨਾਂ ਕਿਸੇ ਅਪੀਲ ਤੋਂ, ਦਲੀਲ ਤੋਂ ਲੰਮੇ ਸਮੇਂ ਤੱਕ ਜਿਹੜੇ ਜਿਹੜੇ ਵਿਅਕਤੀ ਹੈਗੇ ਆ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਰੱਖਿਆ ਜਾ ਸਕੇ। ਅਤੇ ਪਹਿਲਾਂ ਇਹ ਨੱਬੇ ਦਿਨ ਸੀਗਾ, ਤਿੰਨ ਮਹੀਨੇ ਸੀ, ਫਿਰ ਇੱਕ ਸੌ ਅੱਸੀ ਦਿਨ, ਛੇ ਮਹੀਨੇ ਜਿਹੜੀ ਹੈਗੀ ਆ ਬਿਨਾਂ ਕਿਸੇ ਅਪੀਲ ਤੋਂ, ਦਲੀਲ ਤੋਂ ਅਤੇ ਵਕੀਲ ਤੋਂ, ਮਤਲਬ ਕਹਿ ਲਓ ਵੀ ਇੱਕ ਸੌ ਅੱਸੀ ਦਿਨ ਬੇਲ ਵੀ ਨਹੀਂ ਮਿਲਦੀ ਅਤੇ ਇੱਕ ਸੌ ਅੱਸੀ ਦਿਨ ਵਿਅਕਤੀ ਨੂੰ ਜੇਲ੍ਹ ਦੇ ਵਿੱਚ ਡੱਕਿਆ ਜਾ ਸਕਦਾ। ਅਤੇ ਇਹਦੇ ਵਿੱਚ ਬਹੁਤ ਸਾਰੇ ਬੰਦੇ ਸੀ, ਸਟੇਨ ਸਵਾਮੀ ਦੀ ਇਹ ਮੌਤ ਵੀ ਹੋ ਗਈ ਹੈ ਪਿੱਛੇ ਜਿਹੇ, ਸਟੇਨ ਸਵਾਮੀ ਹੈਗਾ, ਇਸ ਤੋਂ ਇਲਾਵਾ ਸੁਧਾ ਭਾਰਦਵਾਜ ਹੈਗੀ ਆ, ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਐਕਟਿਵਿਸਟ ਹੈਗੇ ਆ, ਉਮਰ ਖਾਲਿਦ ਹੈਗਾ ਏ। ਤਾਂ ਮਤਲਬ ਲਗਭਗ ਦੋ ਹਜ਼ਾਰ ਉੱਨੀ ਤੋਂ ਲੈ ਕੇ ਅਤੇ ਉਦੋਂ ਬਾਅਦ ਇਹ ਆਖਿਆ ਜਾਂਦਾ ਵੀ ਲਗਭਗ ਪੰਜ ਪੰਜ ਹਜ਼ਾਰ ਲੋਕਾਂ 'ਤੇ ਇਹਨਾਂ ਨੇ ਯਾਪਾ ਜਿਹੜਾ ਹੈਗਾ ਕਾਨੂੰਨ ਲਗਾਇਆ। ਤਾਂ ਪਰ ਇਹਦੇ ਵਿੱਚੋਂ ਇਹ ਵੀ ਹੈਗੀ ਬਹੁਤ ਘੱਟ ਪਰਸੈਂਟੇਜ ਜਿਹੜੀ ਹੈਗੀ ਆ ਉਹਦੇ ਉਹਦੇ 'ਚ ਮਤਲਬ ਇਹ ਬੰਦੇ ਜਿਹੜੇ ਦੋਸ਼ੀ ਸਿੱਧ ਹੋਏ। ਤਾਂ ਇਹਦਾ ਕਹਿਣ ਦਾ ਭਾਵ ਇੱਕ ਹੀ ਹੈ ਕਿ ਬਹੁਤ ਸਾਰੇ ਨਿਰਦੋਸ਼ ਬੰਦੇ ਜਿਹੜੇ ਹੈਗੇ ਉਹ ਜੇਲ੍ਹਾਂ ਦੇ ਵਿੱਚ ਇਹ ਹਕੂਮਤ ਨੇ ਡੱਕ ਕੇ ਰੱਖੇ। ਉਹਦਾ ਇੱਕ ਸਿੱਧਾ ਸਿੱਧਾ ਉਹਨਾਂ ਦਾ ਇੱਕ ਮਕਸਦ ਸੀਗਾ ਇਹਦੇ ਵਿੱਚ ਵੀ ਜਿਹੜੀ ਵੀ ਵਿਰੋਧ ਦੀ ਆਵਾਜ਼ ਉੱਠਦੀ ਹੈ ਇਸ ਦੇਸ਼ ਦੇ ਵਿੱਚੋਂ ਦੀ, ਜਾਂ ਕੋਈ ਵੀ ਵੱਖਰੇ ਅਵਾਰ ਆਵਾਜ਼ਾਂ ਆਵਾਜ਼ਾਂ ਉੱਠਦੀਆਂ ਜਿਹੜੀਆਂ ਜਿਹੜੀਆਂ ਕਿ ਇਹ ਹਕੂਮਤ ਦੇ ਅੱਖ ਦੇ ਵਿੱਚ ਕਸੀਰ ਬਣ ਕੇ ਰੜਕਦੀਆਂ ਹੈ, ਜਾਂ ਉਹਦੇ ਜਿਹੜੇ ਹੈਗੇ ਆ ਉਹਦੇ ਜਿਹੜੇ ਸਿਆਸੀ ਏਜੰਡੇ ਨੂੰ ਨੰਗਾ ਕਰਦੀਆਂ, ਉਹਦੇ ਉਹਦੀ ਜਿਹੜੀ ਆਰਥਿਕ ਪੱਧਰ 'ਤੇ ਜਿਹੜੇ ਉਹਦੇ ਫੇਲੀਅਰ ਆ, ਉਹਦੀ ਜਿਹੜੀ ਲੁੱਟ ਹੈਗੀ ਆਰਥਿਕ ਪੱਧਰ 'ਤੇ, ਉਹਨੂੰ ਜਿਹੜਾ ਲੋਕਾਂ ਦੇ ਸਾਹਮਣੇ ਬੇਪਰਦ ਕਰ ਕਰਨ ਵਾਲੀਆਂ ਜਿਹੜੀਆਂ ਆਵਾਜ਼ਾਂ ਹੈਗੀਆਂ ਉਹਨਾਂ ਨੂੰ ਦਬਾਇਆ ਜਾਵੇ। ਅਤੇ ਉਹ ਦਬਾਉਣ ਦੇ ਵਿੱਚ ਇਹ ਇੱਕ ਜਿਹੜਾ ਕਾਨੂੰਨ ਹੈਗਾ ਉਹਨੂੰ ਵਰਤਿਆ ਜਾਂਦਾ ਹੈ। ਤਾਂ ਇਹਦੇ ਵਿੱਚ ਅਸੀਂ ਦੇਖਿਆ ਕਿ ਭੀਮਾ ਕੋਰੇਗਾਂਵ, ਹਾਥਰਸ, ਜਿਹੜੇ ਕਸ਼ਮੀਰ ਰਾਈਟਸ ਜਿਹੜੇ ਦੰਗੇ ਹੋਏ ਸੀ ਉਹਨਾਂ ਦੇ ਵਿੱਚ ਅਤੇ ਕਸ਼ਮੀਰ ਦੇ ਵਿੱਚ ਵੀ ਜਿਹੜੇ ਬੰਦੇ ਮਲ ਜਿਹੜੇ ਬੰਦੇ ਵਿਰੋਧ ਦੀ ਆਵਾਜ਼ ਰੱਖਦੇ ਸੀਗੇ, ਇਸ ਹਕੂਮਤ ਦੀ ਆਲੋਚਨਾ ਕਰਦੇ ਸੀ, ਉਹਨਾਂ ਦੇ ਉੱਤੇ ਕਿਵੇਂ ਯੂਆਪਾ ਲਗਾਇਆ ਗਿਆ। ਭੀਮਾ ਕੋਰੋਬਾਏ ਕੋਰੇਗਾਂਵ ਦਾ ਸਾਨੂੰ ਅਸੀਂ ਸਾਰਾ ਇਤਿਹਾਸ ਜਾਣਦੇ ਹਾਂ ਅਤੇ ਉੱਥੇ ਜਿਹੜੀ ਵੀ ਘਟਨਾ ਹੋਈ ਉਹਦੇ ਵਿੱਚ ਕਿਵੇਂ ਮਾ ਵਰਵਰਾ ਰਾਓ ਜਾਂ ਹੋਰ ਜਿਹੜੇ ਬੰਦੇ ਸੀਗੇ ਉਹਨਾਂ 'ਤੇ ਕਿਵੇਂ ਇਹ ਇਸ ਕਾਨੂੰਨ ਦੇ ਰਾਹੀਂ ਲਗਾਮ ਲਗਾਉਣ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਨੂੰ ਕਿਵੇਂ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ। ਤਾਂ ਇਵੇਂ ਹੀ ਅਰੁੰਧਤੀ ਰਾਏ ਦੇ ਉੱਤੇ ਹੁਣ ਇਹ ਕੇਸ ਲਗਾਇਆ, ਇਹ ਜਿਹੜਾ ਕਾਨੂੰਨ ਲਾਇਆ ਜਾ ਰਿਹਾ ਹੈ। ਤਾਂ ਇਹ ਜਿਹੜਾ ਮਤਲਬ ਅਰੁੰਧਤੀ ਰਾਏ ਦਾ ਜਿਹੜਾ ਜਿਹੜੇ ਆਧਾਰ 'ਤੇ ਉੱਤੇ ਯਾਪਾ ਲਗਾਇਆ ਜਾ ਰਿਹਾ, ਇਹ ਉਹਦੀ ਜਿਹੜੀ ਗੱਲਬਾਤ ਹੈਗੀ ਆ, ਆਜ਼ਾਦੀ ਨਾਂ ਦਾ ਇੱਕ ਪ੍ਰੋਗਰਾਮ ਹੋਇਆ ਸੀਗਾ ਦਿੱਲੀ ਦੇ ਵਿੱਚ, ਅਤੇ ਉਸ ਟਾਈਮ ਉਹਨੇ ਜਿਹੜੀਆਂ ਜਿਹੜੇ ਬਿਆਨ ਦਿੱਤੇ ਸੀ ਦੋ ਹਜ਼ਾਰ ਚੌਦਾਂ ਤੋਂ ਬਾਅਦ ਹੁਣ ਉਹ ਕਾਰਵਾਈ ਕੀਤੀ ਜਾ ਰਹੀ ਆ ਉਹਦੇ 'ਤੇ। ਤਾਂ ਇਹ ਇੱਕ ਤਾਂ ਇਹ ਮੱਥਾ ਠਣਕਦਾ ਵੀ ਇੰਨਾ ਲੰਮਾ ਸਮਾਂ ਕਿਉਂ ਨਹੀਂ ਕਾਰਵਾਈ ਕੀਤੀ ਗਈ। ਦੂਜਾ ਇਹ ਹੈਗਾ ਵੀ ਵਿਚਾਰ ਪ੍ਰਗਟਾਵੇ ਦੀ ਇੱਕ ਪਾਸੇ ਤਾਂ ਮੋਦੀ ਹਕੂਮਤ ਅਤੇ ਉਹਦੇ ਮੰਤਰੀ ਹੈਗੇ ਆ, ਉਹ ਸ਼ਰੇਆਮ ਇਸ ਦੇਸ਼ ਦੇ ਮੁਸਲਮਾਨਾਂ ਦੇ ਖਿਲਾਫ ਨਫ਼ਰਤੀ ਜ਼ਹਿਰ ਉਗਲਦੇ ਆ। ਅਸੀਂ ਵੇਖਿਆ ਕਿ ਇਲੈਕਸ਼ਨਾਂ ਤੋਂ ਪਹਿਲਾਂ ਕਿਵੇਂ ਮੋਦੀ ਨੇ ਮੁਸਲਮਾਨਾਂ ਦੇ ਖਿਲਾਫ ਮਤਲਬ ਉਹਨਾਂ ਦੇ ਰਹਿਣ ਸਹਿਣ 'ਤੇ ਉਹਨਾਂ ਦੀ ਜੀਵਨ ਸ਼ੈਲੀ 'ਤੇ ਕਿਵੇਂ ਸਿੱਧੇ ਹਮਲੇ ਕੀਤੇ। ਅਤੇ ਉਸ ਤੋਂ ਇਲਾਵਾ ਅਸੀਂ ਦੇਖਿਆ ਕਿ ਕਿਵੇਂ ਦੇਸ਼ ਦੇ ਵੱਖ ਵੱਖ ਖਿੱਤਿਆਂ ਦੇ ਵਿੱਚ ਮੁਸਲਮਾਨਾਂ ਦੇ ਨਾਲ ਧੱਕਾ ਹੋਇਆ ਏ, ਕਿਵੇਂ ਦੇਸ਼ ਦੇ ਵਿੱਚ ਇਹਨਾਂ ਦੇ ਜਿਹੜੇ ਮੰਤਰੀ ਹੈਗੇ ਆ, ਪਾਰਲੀਮੈਂਟ ਦੇ ਵਿੱਚ ਇਹਨਾਂ ਦੇ ਜਿਹੜੇ ਮੰਤਰੀ ਹੈਗੇ ਆ, ਉਹ ਕਿਵੇਂ ਇਸ ਦੇਸ਼ ਦੀਆਂ ਘੱਟ ਗਿਣਤੀਆਂ ਦੇ ਖਿਲਾਫ ਜ਼ਹਿਰ ਉਗਲ ਉਗਲਦੇ ਆ। ਤਾਂ ਉਹਨਾਂ ਦੇ ਖਿਲਾਫ ਕਦੇ ਕੋਈ ਕਾਰਵਾਈ ਨਹੀਂ ਹੋਈਗੀ ਕਿ ਉਹ ਦੇਸ਼ ਨੂੰ ਤੋੜਨ ਦੀ ਗੱਲ ਕਰ ਰਹੇ ਆ, ਉਹ ਦੇਸ਼ ਦੀ ਏਕਤਾ ਅਖੰਡਤਾ ਨੂੰ ਉਹ ਖਤਰਾ ਪੈਦਾ ਕਰ ਰਹੇ ਆ।
ਅਤੇ ਬਜਾਏ ਇੱਕ ਜਿਹੜੀ ਸੋਸ਼ਲ ਐਕਟਿਵਿਸਟ ਹੈਗੀ ਆ ਉਸ 'ਤੇ ਉਹਨੂੰ ਇੱਕ ਨਿਸ਼ਾਨਾ ਬਣਾਇਆ ਜਾਂਦਾ, ਅਤੇ ਉਹ ਨਿਸ਼ਾਨਾ ਵੀ ਲਗਭਗ ਦਸ ਸਾਲਾਂ ਬਾਅਦ ਉਸ ਸਮੇਂ ਬਣਾਇਆ ਜਾ ਰਿਹਾ ਹੈ ਜਿਹੜਾ ਸਮਾਂ ਬੜਾ ਮਹੱਤਵਪੂਰਨ ਸਮਾਂ ਹੈਗਾ ਹੈ। ਤਾਂ ਇਹ ਇਹਦੇ ਇਹਦੇ ਰਾਹੀਂ ਇੱਕ ਨੈਰੇਟਿਵ ਵੀ ਜਿਹੜੀ ਹੈਗੀ ਆ, ਜਿਹੜੀ ਅਜੋਕੀ ਜਿਹੜੀ ਮੋਦੀ ਹਕੂਮਤ ਆ ਉਹ ਖੜ੍ਹਾ ਕਰਨ ਦੀ ਕੋਸ਼ਿਸ਼ ਕਰ ਰਹੀ ਆ। ਤਾਂ ਨੈਰੇਟਿਵ ਦੇ ਰਾਹੀਂ ਉਹ ਇੱਕ ਜਿਹੜਾ ਇੱਥੋਂ ਦਾ ਜਿਹੜਾ ਬਹੁ ਗਿਣਤੀ ਜਿਹੜਾ ਹਿੰਦੂ ਵਰਗ ਹੈਗਾ ਏ ਉਹਨੂੰ ਵਰਗਲਾਉਣ ਦੇ ਲਈ, ਉਹਦੇ ਵਿੱਚ ਅੰਧ ਰਾਸ਼ਟਰਵਾਦ ਦੀਆਂ ਭਾਵਨਾਵਾਂ ਭਰਨ ਦੇ ਲਈ, ਅਤੇ ਉਹਦਾ ਜਿਹੜਾ ਧਿਆਨ ਹੈਗਾ ਅਸਲ ਜਿਹੜੇ ਜਿਹੜੇ ਸਿਆਸੀ ਅਤੇ ਆਰਥਿਕ ਸਵਾਲਾਂ ਤੋਂ ਲਾਂਭੇ ਕਰਨ ਦੇ ਲਈ ਜਿਹੜੀਆਂ ਕੋਸ਼ਿਸ਼ਾਂ ਹੋ ਰਹੀਆਂ। ਤਾਂ ਇਹ ਵੀ ਮੈਂ ਆਪਦੇ ਸਾਥੀਆਂ ਨੂੰ ਦੱਸ ਦੇਣਾ ਚਾਹੁੰਦਾ ਕਿ ਅਰੁੰਧਤੀ ਰਾਏ ਜਿਹੜੀ ਹੈਗੀ ਆ ਉਹ ਕੇਵਲ ਸੋਸ਼ਲ ਐਕਟਿਵਿਸਟ ਨਹੀਂ, ਉਹ ਬਹੁਤ ਵੱਡੀ ਤਕੜੀ ਨਾਵਲਕਾਰਾ ਹੈਗੀ ਆ, ਜਿਹਨੂੰ ਕੋਈ ਬੁਕਰ ਪ੍ਰਾਈਜ਼ ਮਿਲਿਆ ਹੋਇਆ ਹੈ, ਗੋਡ ਆਫ ਸਮਾਲ ਥਿੰਗ, ਅਤੇ ਇਸ ਤੋਂ ਇਲਾਵਾ ਇੱਕ ਜਿਹੜਾ ਉਹਦਾ ਪਿੱਛੇ ਜਿਹੇ ਨਾਵਲ ਹੈ ਜਿਹਦਾ ਪੰਜਾਬੀ 'ਚ ਵੀ ਅਨੁਵਾਦ ਹੋਇਆ ਹੈ, ਅਪਾਰ ਖੁਸ਼ੀ ਕਾ ਘਰਾਣਾ, ਹੈ ਨਾ, ਖੁਸ਼ੀਆਂ ਦਰਬਾਰੇ ਖੁਸ਼ੀਆਂ ਬੇਪਨਾਹ, ਜਿਹਦਾ ਦਲਜੀਤ ਅੰਮੀ ਨੇ ਅਨੁਵਾਦ ਕੀਤਾ ਸੀਗਾ, ਅਤੇ ਗੋਡ ਆਫ ਸਮਾਲ ਥਿੰਗਸ ਦਾ ਵੀ ਅਨੁਵਾਦ ਹੋ ਚੁੱਕਾ ਹੈ। ਤਾਂ ਇਸ ਤੋਂ ਇਲਾਵਾ ਉਹਦੇ ਬਹੁਤ ਸਾਰੇ ਲੇਖ ਹੈਗੇ ਆ, ਬਹੁਤ ਸਾਰੇ ਲੇਖ ਹੈਗੇ ਆ ਜਿਹੜੇ ਕੇਵਲ ਮੋਦੀ ਹਕੂਮਤ ਦਾ ਨਹੀਂ, ਇਸ ਤੋਂ ਪਹਿਲਾਂ ਜਿਹੜੀ ਕਾਂਗਰਸ ਦੀ ਹਕੂਮਤ ਸੀ, ਉਸ ਤੋਂ ਪਹਿਲਾਂ ਜਿਹੜੀਆਂ ਸਾਡੀਆਂ ਖੱਬੇ ਪੱਖੀ ਧਿਰਾਂ ਸੀ, ਉਹਨਾਂ ਦੀ ਵੀ ਉਹ ਉਨੀ ਹੀ ਤਿੱਖੀ ਆਲੋਚਨਾ ਕਰਦੀ ਆ। ਤਾਂ ਇਹ ਸਾਡੇ ਸਾਹਮਣੇ ਹੀ ਹੈਗਾ ਸਰਦਾਰ ਸਰੋਵਰ ਜਿਹੜਾ ਡੈਮ ਹੈਗਾ ਗੁਜਰਾਤ ਦੇ ਉੱਤੇ, ਉਹਦੇ ਵਿਰੋਧ 'ਚ ਜਿਹੜੀ ਮੂਵਮੈਂਟ ਚੱਲੀ ਸੀਗੀ, ਉਸ ਮੂਵਮੈਂਟ ਦੇ ਵਿੱਚ ਕਿਵੇਂ ਅਰੁੰਧਤੀ ਰਾਏ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ ਅਤੇ ਕਿਵੇਂ ਆਪਦੇ ਲੇਖਾਂ ਦੇ ਰਾਹੀਂ, ਅਖਬਾਰੀ ਲੇਖਾਂ ਦੇ ਰਾਹੀਂ, ਕਾਲਮਾਂ ਦੇ ਰਾਹੀਂ ਲੋਕਾਂ ਦੇ ਵਿੱਚ ਇੱਕ ਚੇਤਨਾ ਲੈ ਕੇ ਆਂਤੀ। ਤਾਂ ਇਸੇ ਤਰ੍ਹਾਂ ਹੀ ਉਹਨੇ ਜਿਹੜਾ ਪਰਮਾਣੂ ਸਮਝੌਤਾ ਕੀਤਾ ਸੀ ਭਾਰਤ ਨੇ ਜਾਂ ਪਰਮਾਣੂ ਪ੍ਰਯੋਗ ਕੀਤੇ ਸੀ, ਉਹਦੇ ਖਤਰਿਆਂ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਂਤਾ। ਤਾਂ ਇਸ ਤੋਂ ਇਲਾਵਾ ਹੁਣ ਵੀ ਜਿਹੜੀਆਂ ਇਲੈਕਸ਼ਨਾਂ ਤੋਂ ਪਹਿਲਾਂ ਵੀ ਲਗਾਤਾਰ ਜਿਹੜੀ ਅਰੁੰਧਤੀ ਰਾਏ ਹੈਗੀ ਆ ਉਹ ਮੋਦੀ ਹਕੂਮਤ ਦੇ ਜਿਹੜੇ ਇਹ ਫਾਸਿਸਟ ਚਿਹਰੇ ਨੂੰ, ਜਿਹੜੇ ਹਿੰਦੂਤਵੀ ਜਿਹੜਾ ਫਾਸਿਸਟ ਚਿਹਰਾ ਹੈਗਾ, ਜਿਹੜਾ ਧਾਰਮਿਕ ਜਿਹੜੀਆਂ ਭਾਵਨਾਵਾਂ ਭੜ ਭੜਕਾ ਕੇ ਲੋਕਾਂ ਨੂੰ ਵਰਗਲਾ ਰਿਹਾ ਏ, ਤਾਂ ਜਿਹੜਾ ਇਹਦਾ ਸੂਖਮ ਏਜੰਡਾ ਏ ਇਸ ਦੇਸ਼ ਦੀ ਪਛਾਣ ਨੂੰ, ਇਸ ਦੇਸ਼ ਦੇ ਰਹਿਣ ਸਹਿਣ ਨੂੰ ਜਾਂ ਇਸ ਜਿਹੜਾ ਦੇਸ਼ ਦੀਆਂ ਘੱਟ ਗਿਣਤੀਆਂ ਨੂੰ ਇੱਕ ਰੰਗ ਦੇ ਵਿੱਚ ਰੰਗਣ ਦੀ ਜਿਹੜੀ ਕੋਸ਼ਿਸ਼ ਹੈਗੀ, ਉਹਨੂੰ ਬੜੇ ਖੂਬਸੂਰਤ ਤਰੀਕੇ ਨਾਲ ਉਹ ਬੇਪਰਤ ਕਰਦੀ ਆ। ਪਿੱਛੇ ਜਿਹੇ ਉਹਦੀ ਇੱਕ ਇੰਟਰਵਿਊ ਸੀ, ਉਹ ਇੰਟਰਵਿਊ ਦੇ ਵਿੱਚ ਸ਼ਰੇਆਮ ਕਹਿੰਦੀ ਕਿ ਦੇਸ਼ ਇੱਕ ਫਾਸਿਸਟ ਫਾਸਿਸਟ ਰਜ਼ੀਮ ਵੱਲ ਨੂੰ ਵਧ ਰਿਹਾ ਹੈ। ਤਾਂ ਉਹ ਕਰਨ ਥਾਪਰ ਦੇ ਨਾਲ ਉਹਦੀ ਇੰਟਰਵਿਊ ਸੀਗੀ। ਤਾਂ ਇਹ ਲਗਾਤਾਰ ਜਿਹੜੀ ਹੈਗੀ ਆ ਅਰੁੰਧਤੀ ਰਾਏ ਇਸ ਹਕੂਮਤ ਦੀ ਮਤਲਬ ਜਿਹੜੀ ਹੈਗੀ ਆ, ਕਿਉਂਕਿ ਸਰਕਾਰਾਂ ਲਗਾ ਸਮੇਂ ਸਮੇਂ 'ਤੇ ਬਦਲ ਰਹੀਆਂ, ਪਰ ਜਿਹੜੀ ਇੰਡੀਅਨ ਸਟੇਟ ਹੈਗੀ ਆ ਉਹ ਸਟੇਟ ਦਾ ਨੇਚਰ ਕੀ ਹੈਗਾ ਏ ਅਤੇ ਇਹ ਸਟੇਟ ਕਿਹੜੀ ਆਈਡੀਓਲੋਜੀ 'ਤੇ ਚੱਲਦੀ ਆ, ਅਤੇ ਉਹ ਆਈਡੀਓਲੋਜੀ ਦੀ ਪੂਰੀ ਜਿਹੜੀ ਵਿਚਾਰਧਾਰਾ ਹੈਗੀ, ਜਿਹਨੂੰ ਕਿ ਪ੍ਰੋਗਰੈਸ ਦੀ ਵਿਚਾਰਧਾਰਾ ਆਖਿਆ ਜਾਂਦਾ, ਪਰ ਉਹ ਪ੍ਰੋਗਰੈਸ ਦੀ ਵਿਚਾਰਧਾਰਾ ਨਹੀਂ ਅਰੁੰਧਤੀ ਰਾਏ ਦੇ ਕਹਿਣ ਅਨੁਸਾਰ, ਉਹ ਲੋਕਾਂ ਦੇ ਜਿਹੜੇ ਲਹੂ ਪਸੀਨੇ ਨੂੰ ਨਿਚੋੜ ਕੇ ਉਹਦੇ ਬਿਨਾਂ 'ਤੇ ਚੱਲਣ ਵਾਲੀ ਜਿਹੜੀ ਇਹ ਖੜ੍ਹੀ ਹੋਈ ਸਟੇਟ ਆ ਜਿਹੜੀ, ਉਹਦੀ ਆਲੋਚਨਾ ਕਰਦੀ ਆ।
ਤਾਂ ਸਾਡੇ ਸਾਹਮਣੇ ਉਹ ਜਿਹੜੀ ਡੈਮ ਉਸਾਰੀ ਦੀ ਆਲੋਚਨਾ ਹੈਗੀ, ਉਹ ਵੀ ਸਾਡੇ ਸਾਹਮਣੇ ਆਉਂਦੀ ਆ ਵੀ ਕਿਵੇਂ ਇਸ ਦੇਸ਼ ਦੇ ਵਿੱਚ ਡੈਮਾਂ ਦੀ ਉਸਾਰੀ ਜਾਂ ਵਿਕਾਸ ਦੇ ਹੋਰ ਪ੍ਰੋਜੈਕਟਾਂ ਨੇ ਕੋਵੇਂ ਕਿਵੇਂ ਲੋਕਾਂ ਦਾ ਵੱਡੀ ਪੱਧਰ 'ਤੇ ਉਜਾੜਾ ਕੀਤਾ, ਕਿਵੇਂ ਉਹਨਾਂ ਨੂੰ ਘਰਾਂ ਤੋਂ ਬੇਘਰ ਕੀਤਾ। ਪੁਨਰਵਾਸ ਦਾ ਕੋਈ ਵੀ ਇੱਥੇ ਕੋਈ ਕੋਈ ਪ੍ਰਤੱਖ ਪਾਲਿਸੀ ਨਹੀਂ ਸਾਨੂੰ ਮਿਲਦੀ ਗੀ। ਤਾਂ ਕਿਵੇਂ ਇਹਦੇ ਨਾਲ ਹੀ ਕਿਵੇਂ ਇਸ ਵਿਕਾਸ ਦੀ ਜਿਹੜੀ ਵਿਚਾਰਧਾਰਾ ਨੇ ਕਿਵੇਂ ਹਰੀ ਕ੍ਰਾਂਤੀ ਦੇ ਥਰੂ ਇਸ ਇਸ ਸਾਮਰਾਜੀ ਜਿਹੜੇ ਹੱਲੇ ਦੇ ਅੰਦਰ ਕਿਵੇਂ ਇੱਥੋਂ ਦੇ ਕਿਸਾਨਾਂ ਦਾ ਕਿਸਾਨਾਂ ਦੀ ਦਾ ਸ਼ੋਸ਼ਣ ਕੀਤਾ, ਕਿਵੇਂ ਉਹਨਾਂ ਦੇ ਕਿਸਾਨਾਂ ਨੂੰ ਹਾਸ਼ੀਏ 'ਤੇ ਧੱਕਿਆ। ਅਤੇ ਫਿਰ ਕਾਲੇ ਕਾਨੂੰਨ ਜਦੋਂ ਸਾਡੇ ਤਿੰਨ ਆਉਂਦੇ ਆ ਕਿਸਾਨ ਅੰਦੋਲਨ ਦੇ ਵਿੱਚ, ਉਦੋਂ ਵੀ ਅਰੁੰਧਤੀ ਰਾਏ ਵੱਧ ਚੜ੍ਹ ਕੇ ਹਿੱਸਾ ਲੈਂਦੀ ਆ ਅਤੇ ਉਦੋਂ ਵੀ ਉਹ ਇੱਕ ਮੁਖਰ ਆਵਾਜ਼ ਬਣਦੀ ਆ ਪ੍ਰਤੀਰੋਧ ਦੀ। ਤਾਂ ਇਸ ਪੂਰੇ ਸਿਨੈਰੀਓ ਦੇ ਵਿੱਚ ਇਹ ਸਿੱਧੇ ਤੌਰ 'ਤੇ ਸਪਸ਼ਟ ਹੋ ਜਾਂਦਾ ਹੈ ਕਿ ਜਿਹੜਾ ਚ ਦਸਾਂ ਚੌਦਾਂ ਸਾਲਾਂ ਬਾਅਦ, ਤੇਰ੍ਹਾਂ ਚੌਦਾਂ ਸਾਲਾਂ ਬਾਅਦ ਜਿਹੜਾ ਇਹ ਵਾਪਸ ਜਿਹੜਾ ਇਹ ਕੇਸ ਖੋਲ੍ਹਿਆ ਗਿਆ, ਤਾਂ ਉਹਦਾ ਮਕਸਦ ਕੀ ਆ? ਉਹਦਾ ਮਕਸਦ ਇਹ ਹੈਗਾ ਕਿ ਜਿਹੜਾ ਲਗਾਤਾਰ ਜਿਹੜਾ ਇਸ ਦੇਸ਼ ਦਾ ਜਿਹੜਾ ਆਰਥਿਕ ਅਤੇ ਸਮਾਜਿਕ ਸੰਕਟ ਗਹਿਰਾ ਹੋ ਰਿਹਾ ਹੈ ਅਤੇ ਇਸ ਦੇਸ਼ ਦੇ ਵਿੱਚ ਲਗਾਤਾਰ ਗਰੀਬੀ, ਬੇਰੁਜ਼ਗਾਰੀ ਵੱਧ ਰਹੀ ਆ, ਉਹਦੇ ਵਿਰੋ ਵਿਰੋਧ ਦੇ ਵਿੱਚ ਅਤੇ ਜਿਹੜਾ ਬੀ ਜੇ ਪੀ ਦਾ ਜਿਹੜਾ ਹਿੰਦੂਤਵ ਏਜੰਡਾ ਹੈਗਾ, ਉਹਨੂੰ ਜਿਹੜੇ ਜਿਹੜੇ ਲੋਕ ਚੈਲੰਜ ਕਰਦੇ, ਜਿਹੜੇ ਜਿਹੜੇ ਲੋਕ ਉਹਨੂੰ ਮੁਖਰ ਹੋ ਕੇ ਉਹਨੂੰ ਉਹਦੀ ਉਹਦੀ ਇੱਕ ਸੂਖਮ ਤਨਕੀਦ, ਸੂਖਮ ਆਲੋਚਨਾ ਪੇਸ਼ ਕਰਦੇ ਆ, ਅਤੇ ਜਿਹੜੀ ਬ੍ਰਾਹਮਣੀਕਲ ਜਿਹੜਾ ਆਈਡੀਓਲੋਜੀ ਹੈਗੀ, ਬ੍ਰਾਹਮਣੀਕਲ ਪੂਰਾ ਇੱਕ ਪ੍ਰਬੰਧ ਹੈਗਾ, ਉਹਦੀ ਜਿਹੜੀ ਆਲੋਚਨਾ ਕਰਨ ਵਾਲੇ ਬੰਦੇ ਆ, ਉਹਨਾਂ 'ਤੇ ਇਹ ਜਿਹੜੀ ਹਕੂਮਤ ਹੈ ਬੜੇ ਤਿੱਖੇ ਵਾਰ ਕਰਦੀ ਆ। ਉਹਦੇ ਲਈ ਜਿਹੜੇ ਕਾਨੂੰਨ ਹੈਗੇ, ਯੂਆਪਾ ਵਰਗੇ ਕਾਨੂੰਨ ਹੈਗੇ ਆ, ਅਤੇ ਇਹ ਇੱਕ ਕਾਰਗਰ ਟੂਲ ਦੀ ਤਰ੍ਹਾਂ ਕੰਮ ਕਰਦੇ ਆ। ਤਾਂ ਸਾਨੂੰ ਇਹੋ ਜਿਹੇ ਜਿਹੜੇ ਕਾਰਕੁਨ ਹੈਗੇ ਆ, ਉਹਨਾਂ ਦੇ ਲਈ ਆਵਾਜ਼ ਉਠਾਉਣੀ ਚਾਹੀਦੀ ਆ ਅਤੇ ਆਵਾਜ਼ ਬੁਲੰਦ ਕਰਨੀ ਚਾਹੀਦੀ ਆ। ਤਾਂ ਅੱਜ ਦੀ ਸਾਡੀ ਵੀਡੀਓ ਇੰਨੀ ਹੀ ਸੀ। ਤੁਹਾਨੂੰ ਕਿਵੇਂ ਚੰਗੀ ਲੱਗੀ ਸਾਨੂੰ ਜ਼ਰੂਰ ਦੱਸਣਾ। ਸਾਡੇ ਚੈਨਲ ਨੂੰ ਲਾਈਕ।